ਲੈ ਸੱਜਣੋ, ਪਿੰਡ ਬੱਛੂਆਣਾ, ਤਹਿਸੀਲ ਬੁਢਲਾਡਾ ਮੰਡੀ ਤੇ ਜ਼ਿਲ੍ਹਾ ਮਾਨਸਾ ਤੋਂ ਨਾ ਦੋ ਪਸ਼ੂ ਲੱਗਿਆ ਦਿਖਾਉਣ। ਘਰੇਲੂ ਸੱਜਣਾ, ਕੋਈ ਬਾਈ ਹੋਰਾਂ ਦਾ ਵਪਾਰ ਵਾਲਾ ਸਿਸਟਮ ਨਹੀਂ ਹੈਗਾ। ਤੇ ਇੱਕ ਤਾਂ ਤਕਰੀਬਨ ਤਕਰੀਬਨ ਤੀਜਾ ਕੁ ਸੂਆ ਮੱਝ ਦਿਖਾ ਦਾਂਗੇ ਤੇ ਇੱਕ ਦਿਖਾ ਦਾਂਗੇ ਦੂਜਾ ਸੂਆ ਝੋਟੀ। ਸੁਭਾਅ ਦੀ ਬਿਲਕੁਲ ਠੰਡੀ ਸੀਲ ਤੇ ਚੰਗੇ ਸੀਮਨ ਤੋਂ ਬਾਈ ਕਹਿੰਦਾ ਗੱਬਣਾ, ਤੇ ਪਹਿਲਣ ਦਾ ਮਿਲਕ ਰਿਕਾਰਡ ਵੀ ਇਹਦਾ ਚੌਦਾਂ ਲੀਟਰ ਦਾ ਰਿਹਾ ਤੇ ਮੱਝ ਦਾ ਰਿਹਾ ਬਾਈ ਕਹਿੰਦਾ ਸੋਲਾਂ ਲੀਟਰ ਦਾ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਗੱਲਬਾਤ ਬਾਈ ਨਾਲ ਕਰਾ ਲਾਂਗੇ। ਆਜੋ ਬਾਈ, ਇੱਧਰ ਬੰਨੇ ਆਜੋ। ਹੋਰ ਕੀ ਹਾਲ ਹੈ ਜੀ?
ਵਧੀਆ ਜੀ, ਸਹੀ।
ਚੜ੍ਹਦੀ ਕਲਾ।
ਹਾਂ ਜੀ, ਹਾਂ, ਵਧੀਆ ਵਧੀਆ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਜੀ ਨਿਰਭੈ ਸਿੰਘ ਜੀ।
ਫੋਨ ਨੰਬਰ ਬਾਈ?
ਫੋਨ ਨੰਬਰ ਪਚਾਨਵੇਂ ਛੇ ਨੱਬੇ ਜੀ ਸੰਤਾਲੀ ਜ਼ੀਰੋ ਪੈਂਹਠ।
ਹਾਂਜੀ। ਪਚਾਨਵੇਂ ਛੇ ਸੌ ਨੱਬੇ ਸੰਤਾਲੀ ਜ਼ੀਰੋ ਪੈਂਹਠ, ਨਾਮ ਨਿਰਭੈ ਸਿੰਘ।
ਹਾਂ ਜੀ।
ਤੇ ਨਿਰਭੈ ਬਾਈ, ਵਪਾਰ ਦਾ ਕੰਮ ਤਾਂ ਨਹੀਂ?
ਨਾ ਜੀ, ਆਪਣਾ ਘਰ ਦੀ ਕੰਮ ਹੈ।
ਘਰੇਲੂ ਪਸ਼ੂ ਨੇ?
ਹਾਂ ਜੀ, ਹਾਂ।
ਠੀਕ ਆ ਗੱਲ। ਤੇ ਕਹਿ ਲਈ ਵੀ ਪਸ਼ੂ ਕੁਆਲਿਟੀ ਵਾਲੇ ਨੇ ਨਾ।
ਹਾਂ ਜੀ, ਹਾਂ, ਵਧੀਆ ਜੀ ਨਸਲ ਦੀ।
ਆ ਇੱਥੋਂ ਲਾ ਵੀ ਫੇਸ ਤੇ ਮਾਰਦੇ ਕੈਮਰਾ ਥੋੜਾ ਜਿਹਾ, ਮੈਂ ਕਹਿ ਲਾਂ ਨਾ ਘਰੇਲੂ ਪਸ਼ੂ ਹੋਣ ਕਰਕੇ ਥੋੜਾ ਡਰ ਜ਼ਰੂਰ ਸਕਦੇ ਨੇ, ਪਰ ਉਹਦਾ ਕੁਆਲਿਟੀ ਬਹੁਤ ਚੰਗੀ ਆ ਝੋਟੀ ਦੀ।
ਹਾਂ, ਝੋਟੀ ਵਧੀਆ ਜੀ।
ਸੂਆ ਨਿਰਭੈ ਬਾਈ ਦਾ?
ਇਹਦਾ ਦੂਜਾ ਸੂਆ ਜੀ।
ਓਰੀਜਨਲ ਦੂਜਾ?
ਜਮਾ ਰਹੇ ਨਾ ਜੀ।
ਠੀਕ ਆ ਗੱਲ। ਤੇ ਪਹਿਲਾਂ ਨੇ ਕਿੰਨਾ ਦੁੱਧ ਦੱਸਿਆ ਜੀ?
ਇਹਨੇ ਚੌਦਾਂ ਜੀ।
ਚੌਦਾਂ ਲੀਟਰ ਪਹਿਲਣ ਨੇ ਆਪਣੀ ਘਰੇਲੂ ਸੇਵਾ ਦੇ ਕਹਿ ਲਈਏ।
ਹਾਂ ਜੀ, ਚੌਦਾਂ। ਹਾਂ ਜੀ, ਹਾਂ ਜੀ, ਹਾਂ ਜੀ, ਹਾਂ।
ਤੋਰਦੇ ਹੀ ਖੋਲ ਕੇ ਆ, ਤੋਰਦੇ ਐ ਨੂੰ ਘੁਮਾ ਦੇ ਇਹਨੂੰ ਤੋਰ ਕੇ।
ਤੋਰਦਾ ਨਹੀਂ ਜੀ। ਠੀਕ।
ਸੂਆ ਬਾਈ ਕਹਿੰਦਾ ਓਰੀਜਨਲ ਦੂਜਾ ਪਹਿਲਣ ਦਾ, ਇਹ ਮੰਨ ਲਓ ਵੀ ਚੌਦਾਂ ਕਿਲੋ ਦਾ ਮਿਲਕ ਰਿਕਾਰਡ ਆ ਗਿਆ। ਤੇ ਬਾਕੀ ਕੁਆਲਿਟੀ ਕਰ ਸਕਦੇ ਹੋ ਚੈੱਕ ਇੱਥੋਂ ਆ, ਬਾਡੀ ਦੀ ਬਣਤਰ ਤੋਂ ਲਾ ਕੇ ਨਾ ਬਾਹਲੀ ਅਸਲ ਝੋਟੀ ਆ। ਤੇ ਦਿਨ ਨਿਰਭੈ ਬਾਈ ਕਿੰਨੇ ਕੁ ਕੱਢਦੀ ਆ?
ਦਿਨ ਲੈ ਜੀ ਅੱਠ ਤੋਂ ਦਸ ਦਿਨ ਹੀ ਹੈ ਜੀ।
ਅੱਠ ਤੋਂ ਦਸ ਦਿਨ ਆ।
ਹਾਂ ਜੀ।
ਸ਼ਕੀਨ ਆ ਗਈ ਫੁੱਲ ਹਨਾ। ਤੋੜ ਦੇ ਥੋੜੀ ਜਿਹੀ ਐ ਨੂੰ ਚਲਾ ਦੇ, ਗਾਂਹ ਨੂੰ ਚਲਾ ਦੇ, ਚਲਾ ਦੇ।
ਹਾਂ ਜੀ, ਹਾਂ।
ਤੇ ਬਾਕੀ ਨਾ ਇੱਥੇ ਤੋਂ ਲੰਬੀ ਲੰਬੀ ਚੈੱਕ ਕਰ ਸਕਦੇ ਹੋ, ਵਜਨ ਵਜਨ ਆ ਗਿਆ ਝੋਟੀ 'ਚ ਫੁੱਲ ਆ। ਤੇ ਬਾਕੀ ਇੱਥੇ ਤੋਂ ਨਾ ਇਹਦੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਕਿੰਨੇ ਦਿਨ ਦੱਸਿਆ ਬਾਈ?
ਅੱਠ ਤੋਂ ਦਸ ਦਿਨ ਲੈਣੇ ਜੀ ਇਹਦੇ।
ਐ ਨਾਲ ਨਾਲ ਖੁਰਲੀ ਦੇ ਕਿਰਾਂ ਹੋਰ ਤੋੜ ਦੇ।
ਠੀਕ।
ਅੱਠ ਤੋਂ ਦਸ ਦਿਨ ਇਹਦੇ ਪੈਂਡਿੰਗ ਆ।
ਹੂੰ।
ਤੇ ਗੱਬਣ ਕਿਹੜੇ ਸੀਮਨ ਤੋਂ ਆ ਬਾਈ ਇਹ?
ਇਹ ਅਰਜਨ ਕੁੰਗੜ ਦਾ ਸਿਮਨ ਭਰਾ ਜੀ ਇਹਦੇ।
ਅਰਜਨ ਕੁੰਗੜ ਤੋਂ।
ਹਾਂ ਜੀ।
ਹਾਂ, ਤੇ ਸਿੰਗ ਮੈਂ ਤੁਹਾਨੂੰ ਇਹ ਕਹੂੰਗਾ ਜਮਾ ਬੰਦ ਸਿੰਗ ਚ ਆ।
ਹੂੰ।
ਇੱਥੇ ਤੋਂ ਕਰ ਸਕਦੇ ਹੋ ਚੈੱਕ। ਬਾਈ ਕਹਿੰਦਾ ਗੱਬਣ ਬਾਈ ਅਰਜਨ ਕੁੰਗੜ ਤੋਂ ਆ ਇਹ?
ਹਾਂ ਜੀ, ਹਾਂ।
ਹਾਂ, ਗੱਬਣ ਬਾਈ ਕਹਿੰਦਾ ਆ ਗਈ ਅਰਜਨ ਕੁੰਗੜ ਤੋਂ। ਤੇ ਬਾਡੀ ਬੂਡੀ ਪੂਰੀ ਅਸਲ, ਦੁੱਧ ਦਿੱਤਾ ਚੌਦਾਂ ਲੀਟਰ। ਤੇ ਕਿੰਨਾ ਕੁ ਟਾਈਮ ਪਹਿਲਾਂ ਆਪ ਤੋਂ ਛੱਡੀ ਆਪਾਂ ਨੇ ਇਹ?
ਇਹ ਢਾਈ ਤਿੰਨ ਮਹੀਨੇ ਪਹਿਲਾਂ ਛੱਡਤੀ ਜੀ।
ਠੀਕ ਹੈ ਗੱਲ ਆ। ਢਾਈ ਤੋਂ ਤਿੰਨ ਮਹੀਨੇ ਪਹਿਲਾਂ ਬਾਈ ਕਹਿੰਦਾ ਛੱਡਤੀ ਤੀ।
ਢਾਈ ਕੁ ਮਹੀਨੇ। ਹਾਂ ਜੀ।
ਪਲਾਈ ਆ ਗਈ ਫੁੱਲ ਤੇ ਥਣ ਇਹ ਮੰਨ ਲਓ ਵੀ ਮੁੱਠੀ ਦੇ ਸਾਈਜ਼ ਦਾ ਹੀ ਲੱਗਿਆ ਹੋਇਆ।
ਹੂੰ।
ਤੇ ਬਾਕੀ ਥੱਲੋਂ ਪੋਲੀ ਪੂਲੀ ਬਹੁਤ ਆ। ਆ ਦਿਨ ਜ਼ਰੂਰ ਕੱਢਦੀ ਆ ਇਹ। ਇੱਥੇ ਤੋਂ ਨਾ ਤੁਹਾਨੂੰ ਆਰਡਰ ਕੁਆਲਿਟੀ ਚੈੱਕ ਕਰਾ ਦਿੰਦੇ ਆ, ਥਣ ਦਾ ਸਾਈਜ਼, ਥਣਾਂ ਦਾ ਗੈਪ। ਤੇ ਬਾਕੀ ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਬਿਲਕੁਲ ਬੰਦ ਸਿੰਗ ਚ, ਬਾਡੀ ਦੀ ਵੀ ਪੂਰੀ ਅਸਲ ਤੇ ਲੇਵਾ ਵੀ ਥੱਲੋਂ ਇਹ ਕਹਿ ਸਕਦੇ ਆ ਵੀ ਫੁੱਲ ਲੇਵਾ ਭਰੂਗੀ ਝੋਟੀ, ਜਦੋਂ ਮੈਂ ਕਹੂੰਗਾ ਵੀ ਤਿਆਰੀ ਤੇ ਬਾਈ ਇਹਦਾ ਸਿਸਟਮ ਆਊਗਾ ਹਨਾ।
ਤਿਆਰ ਜੀ। ਹਾਂ ਜੀ, ਹਾਂ।
ਤੇ ਦੁੱਧ ਵੀ ਲੰਮਾ ਸਮਾਂ ਦਿੰਦੀ ਆ, ਸੁਭਾਅ ਦੀ ਵੀ ਠੰਡੀ ਆ। ਉਦਾਂ ਥੋੜਾ ਜਿਹਾ ਕਹਿ ਲਈਏ ਓਪਰਾ ਜਿਹਾ ਕਰਦੇ ਆ ਨਾ ਆ ਬਗਾਨੇ ਬੰਦੇ ਥੋੜਾ ਓਪਰਾ ਜਿਹਾ ਕਰਦੇ ਆ।
ਹਾਂ ਜੀ, ਉੱਪਰ ਕਰਦੇ ਜੀ, ਹਾਂ ਜੀ।
ਲੱਭੀ ਇੱਥੋਂ ਫੇਸ ਤੋਂ ਮਾਰ ਕੇ ਕੈਮਰਾ ਥਣਾਂ ਦਾ ਗੈਪ ਗੂਪ ਚੈੱਕ ਕਰਾ ਦੇ ਵਿਊ ਕਰਕੇ। ਥਣ ਬੜਾ ਅਸਲ ਲੱਗਿਆ, ਮੁੱਠੀ ਵਾਲਾ ਥਣ ਲੱਗਿਆ ਨਾ।
ਹਾਂ ਜੀ, ਮੁੱਠੀ ਵਾਲਾ ਥਾਣਾ ਜੀ, ਹਾਂ ਜੀ, ਹਾਂ।
ਤੇ ਬਰੀਕ ਆ ਗਈ ਫੁੱਲ। ਕਿੰਨਾ ਕੁ ਦੁੱਧ ਐਤਕੀ ਕੈ ਕਿਲੋ ਵੱਧ ਸਕਦੀ ਆ ਫਿਰ?
ਦੁੱਧ ਦੇਖੋ ਜੀ, ਦੋ ਤਿੰਨ ਲੀਟਰ ਦਾ ਵਧਣਾ ਹੱਕ ਬੰਦਾ ਜੀ ਤਿੰਨ।
ਵੀ ਸਤਾਰਾਂ ਦੇ ਲਗਭਗ ਆ ਨਾ।
ਹਾਂ ਜੀ, ਸਤਾਰਾਂ ਦੇ ਲਵੇ ਜਾਊ ਜੀ, ਹਾਂ। ਝੋਟੀ ਦੇ ਕੱਦ ਦਾ ਕਾਠ ਦੇ ਹਿਸਾਬ ਨਾਲ ਤਾਂ ਕੱਢਣਾ ਚਾਹੀਦਾ ਜੀ।
ਸਤਾਰਾਂ ਆ। ਕੱਦ ਕਾਠ ਵੀ ਚੰਗਾ ਤੇ ਬਰੀਡ ਨਸਲ ਵੀ ਚੰਗੀ ਆ।
ਹਾਂ, ਜਿਹੜਾ ਕੱਦ ਕਾਠ, ਹਾਂ। ਨਸਲ ਵੀ ਵਧੀਆ, ਹਾਂ।
ਤੇ ਬਾਕੀ ਪਛਾਣ ਤੋਂ ਬਾਈ ਕਰੀ ਐ ਨੂੰ ਥੋੜੀ ਜਿਹੀ ਥੋੜੀ ਜਿਹੀ ਐ ਨੂੰ ਕਰਦੇ, ਜਦੋਂ ਇੱਧਰ ਨੂੰ ਜਾਊਗੀ ਨਾ ਲੱਭੀ ਆਰਡਰ ਤੇ ਫੋਕਸ ਕਰ ਦੀ ਥੋੜਾ ਜਿਹਾ।
ਹੂੰ।
ਇਹ ਇੱਥੋਂ ਇੱਥੋਂ ਕਰਾ ਦੇ ਚੈੱਕ, ਬਸ ਛੱਡ ਦੇ ਛੱਡ ਦੇ, ਕੋਈ ਨਹੀਂ, ਪਰੇਸ਼ਾਨ ਨਾ ਕਰ ਜਿਆਦੇ।
ਹੂੰ
ਇਹ ਇੱਥੋਂ ਕਰਾ ਦੀ ਚੈੱਕ, ਪਲਾਈ ਪਲੂਈ ਵਾਲੀ ਆ। ਤੇ ਕਿੰਨਾ ਕੁ ਲੇਵਾ ਲਾ ਆਂਦੀ ਆ ਡੰਗ ਤੇ ਨਿਰਭੈ ਇਹ?
ਹਜੇ ਭੁੱਲੀ ਹਾਂ। ਲੇਵਾ ਵਧੀਆ ਜੀ, ਤਾਂ ਇੱਥੇ ਆ ਜਾਂਦਾ, ਪਿੱਛੇ ਆ ਜਾਂਦਾ ਜਮਾ ਜੀ ਉਰੇ। ਹਾਂ, ਉਰੇ ਆ ਜਾਂਦਾ ਜੀ।
ਠੀਕ ਆ, ਵੀ ਸ਼ੂ ਤੱਕ ਲਾ ਆਂਦੀ ਆ, ਪੂਰਾ ਮੰਗਰਲੇ ਬੰਨੇ ਕੱਢਦੀ ਆ ਲੇਵਾ।
ਹਾਂ, ਸ਼ੂ ਤੱਕ ਲਾ ਦੇ। ਹਾਂ ਜੀ, ਹਾਂ ਜੀ, ਕਰ ਜੀ।
ਠੀਕ ਆ। ਤੇ ਨਿਰਭੈ ਬਾਈ ਪੈਸੇ ਕਿੰਨੇ ਲੈ ਲਾਂਗੇ ਇਹਦੇ ਅੱਜ ਯਾਰ?
ਪੈਸਾ ਇਹਦਾ ਮੁੱਲ ਦੋ ਲੱਖ ਕਰਿਆ ਹੋਇਆ ਜੀ ਪੂਰਾ।
ਜਮੀ ਯਾਰ ਜੇਬ 'ਚ ਪਾਉਣ ਵਾਲਾ ਕੰਮ ਆ। ਆ ਜਾ ਉਰਲੇ ਬੰਨੇ ਆ ਜਾ, ਐਂ ਦੀ ਆ ਜਾ।
ਬਸ। ਅੱਛਾ,
ਕਿੰਨੇ ਕਿੰਨੇ ਪੈਸੇ ਲੈ ਲਾਂਗੇ ਜਮੀ?
ਦੇਖ ਲਓ ਜੀ ਬਾਕੀ ਤੁਸੀਂ, ਦੋ ਲੱਖ ਕਰਿਆ ਜੀ ਮੁੱਲ ਤਾਂ।
ਹੈਂ, ਕਿੰਨੇ ਕਿੰਨੇ ਜਮੀ ਵੀ ਜੀ ਚੋਂ ਕੱਲੀ ਨਿਰਭੈ ਛੋਟ ਕਰੂਗਾ?
ਬਸ ਇੱਕ ਨੱਬ ਇੱਕ ਨੱਬੇ ਦੀ ਕਰਦਾ ਤੁਹਾਡੇ ਕਰਕੇ ਜੀ।
ਇੱਕ ਨੱਬੇ ਦੀ, ਇੱਕ ਨੱਬੇ ਚ ਮਾਨਤਾਨ ਕੋਈ
ਹਾਂ ਜੀ। ਮਾਂ ਤਾਂ ਤਾਂ ਬਸ ਜੀ ਹੁਣ ਤਾਂ ਮਾਂ।
ਹੈ? ਠੀਕ ਹੈ ਗੱਲ ਆ।
ਹਾਂ
ਨਿਰਭੈ ਕਹਿੰਦਾ ਉਹ ਵੱਲ ਗੱਲ ਸਿਰੇ ਜੇ ਲੱਗ ਗਈ ਹੈ ਨਾ।
ਹਾਂ ਜੀ, ਹਾਂ।
ਆ ਗੱਲ ਬਾਈ ਕਹਿੰਦਾ ਸਿਰੇ ਜੇ ਲੱਗ ਗਈ, ਦਿਨ ਜ਼ਰੂਰ ਕੱਢਦੀ ਆ ਸੱਤ ਅੱਠ, ਬਾਈ ਕਾਹਲੀ ਜ਼ਰੂਰ ਕਰ ਗਿਆ ਥੋੜੀ ਜੀ, ਨਹੀਂ ਤੁਹਾਨੂੰ ਤਿਆਰੀ ਤੇ ਮੱਝ ਦਿਖਾਉਣ ਦੇ।
ਹਾਂ ਜੀ।
ਤਿਆਰੀ ਤੇ ਬਾਈ ਕਹਿੰਦਾ ਬਹੁਤ ਸੋਹਣਾ ਤੇ ਵੱਡੇ ਸਾਈਜ਼ ਦਾ ਹਵਾਨਾ ਤਿਆਰ ਕਰਦੀ ਆ। ਤੇ ਬਾਕੀ ਝੋਟੀ ਚੰਗੀ ਆ, ਸਾਫ ਸੁਥਰੀ ਆ ਹਰੇਕ ਪੱਖ ਤੋਂ। ਅਰਜਨ ਕੁੰਗੜ ਤੋਂ ਨਿਰਭੈ ਗਾਰੰਟੀ ਦਊ ਗੱਬਣ ਦੀ।
ਹਾਂ ਜੀ, ਹਾਂ ਜੀ, ਹਾਂ ਜੀ, ਆਪਾਂ ਡਾਕਟਰ ਨਾਲ ਮਿਲਾ ਦਾਂਗੇ ਜੀ, ਜਿਹਦੇ ਤੋਂ ਭਰਾਇਆ ਟੀਕਾ, ਹਾਂ ਉਹੀ ਡਾਕਟਰ ਨਾਲ।
ਠੀਕ ਆ ਗੱਲ, ਠੀਕ ਆ ਗੱਲ। ਤੇ ਹੁਣ ਮਾਰਦੇ ਦੋ ਨੰਬਰ ਵਾਲੀ ਮੱਝ ਤੇ ਲੱਭੀ ਕੈਮਰਾ। ਉਰਲੇ ਸਿੰਗ ਦਾ ਪੋਪਲਾ ਲੱਥਾ ਵਾ ਥੋੜਾ ਜਿਹਾ ਨਾ, ਹਾਂ ਇਹ ਥੋੜਾ ਵੱਧ ਡਰਦੀ ਆ ਉਹ ਤੋਂ ਹਨਾ।
ਹਾਂ ਜੀ, ਹਾਂ, ਲਿਖਿਆ ਹੋਇਆ ਜੀ ਇਹਦਾ। ਹਾਂ ਜੀ, ਹਾਂ, ਡਰ ਇਹ ਪਸ਼ੂ ਫਿਰ ਸਾਡੇ ਬਾਹਰ ਨਹੀਂ ਕੱਢਦੇ ਜੀ, ਅਸੀਂ ਘਰੇ ਰਹਿੰਦੇ ਨੇ। ਹਾਂ, ਤਾਂ ਕਰਕੇ।
ਠੀਕ ਠੀਕ ਆ ਗੱਲ। ਇਹ ਕਿਹੜਾ ਸੂਆ ਸੂੰਦੀ ਅੱਗੇ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਸਰਾ।
ਹਾਂ ਜੀ।
ਇਹਦਾ ਕਿੰਨਾ ਦੁੱਧ ਦੱਸਿਆ ਜੀ?
ਇਹਦਾ ਸੋਲਾਂ ਜੀ।
ਇਹਦਾ ਮਾਤਾ ਨੇ ਸੋਲਾਂ ਲੀਟਰ ਦੱਸਿਆ, ਕਿਉਂਕਿ ਮਾਤਾ ਹੀ ਚੋ ਚਵਾਈ ਇਹਨਾਂ ਦੀ ਕਰਦੀ ਆ।
ਹਾਂ ਜੀ, ਹਾਂ ਜੀ, ਹਾਂ ਮਾਂ ਜੀ, ਹਾਂ।
ਤੇ ਲੇਵਾ ਸੋਹਣਾ ਰੱਖਦਾ, ਥੋੜਾ ਡਰਦੀ ਡਰਦੀ ਆ। ਲਾ ਤੋੜ ਦੇ ਰੁਪਏ ਖੋਲ ਕੇ ਸੱਜਣੋ, ਤੁਰਦੀ ਦੀ ਜੱਜਮੈਂਟ ਕਰ ਲਓ।
ਤੋਰ ਦਾਂ।
ਮੈਂ ਥੋੜੀ ਜਿਹੀ ਦੂਰ ਖੜ ਕੇ ਵੀਡੀਓ ਬਣਾ ਰਿਹਾ, ਕਿਉਂਕਿ ਇਹ ਥੋੜਾ ਝੋਟੀ ਜੇ ਗੱਲਬਾਤ ਕਰ ਲਈਏ ਡਰਦੀ ਆ।
ਹੂੰ ਹੂੰ
ਤੇ ਬਾਡੀ ਬੂਡੀ ਦੀ ਅਸਲਾ ਪੂਰੀ, ਇਹ ਵੀ ਹਾਈਟ ਰਹੂਗੀ ਮੀਡੀਅਮ ਆ। ਤੇ ਦਿਨ ਰੁਪਏ ਕਿੰਨੇ ਕੱਢਦੀ ਆ ਇਹ?
ਹੈ ਇਹ ਵੀ ਜਿਹੜਾ ਵਧੀਆ ਕਰਦੀ ਹੈ ਜੀ।
ਕਿੰਨੇ ਕੁ ਦਿਨ ਕੱਢ ਦੂ ਬਾਈ?
ਇਹ ਵੀ ਬਸ ਇਕੱਠੀ ਸਿਮਣ ਭਰਾਏ ਨੇ ਦੋਵਾਂ ਦੇ ਜੀ। ਅੱਠ ਤੋਂ ਅੱਠ ਤੋਂ ਦਸ ਕੁ ਦਿਨ ਇਹ ਲੈਂਦੀ ਹੈ ਜੀ।
ਠੀਕ ਆ, ਠੀਕ ਆ।
ਹਾਂ ਜੀ, ਹਾਂ।
ਅੱਠ ਤੋਂ ਦਸ ਦਿਨ ਬਾਈ ਕਹਿੰਦਾ ਇਹਦੇ ਪੈਂਡਿੰਗ ਆ ਗਏ। ਤੇ ਬਾਕੀ ਇੱਥੇ ਤੋਂ ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ।
ਹਾਂ ਜੀ, ਹਾਂ।
ਪੋਪਲਾ ਇੱਕ ਸਿੰਗ ਦਾ ਜ਼ਰੂਰ ਲੱਥਾ ਹੋਇਆ। ਤੇ ਇੱਥੋਂ ਕੇਰਾਂ ਹੋਰ ਘੁਮਾ ਦੇ ਬਾਈ ਪਰਲੇ ਬੰਨੇ। ਤੇ ਹਾਈਟ ਰਹੂਗੀ ਮੀਡੀਅਮ ਆ, ਥਣ ਲੇਵੇ ਦੀ ਰਹੂਗੀ ਸਾਫ਼ ਬਿਲਕੁਲ। ਕੋਈ ਚਵਾਈ ਓਕੇ ਆ ਜਮਾ?
ਹਾਂ, ਚਬਾਈ ਜਮਾ ਬਬੂਲੀ ਧਾਰ ਆ ਜੀ।
ਠੀਕ ਆ ਗੱਲ। ਆ ਚਵਾਈ ਦੀ ਬਾਈ ਕਹਿੰਦਾ ਬਿਲਕੁਲ ਪੋਲੀ ਸੌ ਦਾ ਸੌ ਰਹੂਗੀ, ਬੰਦੇ ਘੁਮਾ ਕੇ ਉਰਲੇ ਬੰਨੇ।
ਹਾਂ ਜੀ, ਹਾਂ।
ਤੇ ਬਾਕੀ ਇੱਥੋਂ ਸਾਈਡ ਤੋਂ ਕਰ ਸਕਦੇ ਹੋ ਚੈੱਕ, ਲੰਬੀ ਵੀ ਚੰਗੀ ਆ ਤੇ ਹਾਈਟ ਰਹੂਗੀ ਮੀਡੀਅਮ ਆ। ਤੇ ਦੁੱਧ ਬਾਈ ਨੇ ਇਹਦਾ ਦੱਸਿਆ ਸੋਲਾਂ ਲੀਟਰ ਬਾਈ ਕਹਿੰਦਾ ਇਹਦਾ ਦੁੱਧ ਚੋਇਆ ਪਿਆ। ਦਿਨ ਬਾਈ ਕਹਿੰਦਾ ਇਹਦੇ ਵੀ ਇਹ ਮੰਨ ਲਓ ਵੀ ਇਹਦੇ ਬਰਾਬਰ ਹੀ ਨੇ ਤਕਰੀਬਨ ਤਕਰੀਬਨ। ਇਹ ਮੰਨ ਲਈਏ ਵੀ ਬਾਈ ਸੱਤ ਅੱਠ ਦਿਨ ਇਹ ਕੱਢ ਦੂਗੀ ਹੈ ਨਾ, ਆ ਸੱਤ ਅੱਠ ਦਿਨਾਂ ਦੇ ਲਗਭਗ ਇਹ ਕੱਢ ਦੂ।
ਹਾਂ ਜੀ, ਹਾਂ, ਸੱਤ ਅੱਠ ਦਿਨ ਲੈ ਜੂ ਇਹ ਵੀ।
ਤੇ ਬਾਕੀ ਨਾ ਜਦੋਂ ਇੱਧਰਲੇ ਬੰਨੇ ਜਾਊਗੀ, ਇਹ ਇੱਥੋਂ ਕਰ ਲਓ ਚੈੱਕ।
ਹਾਂ ਜੀ, ਹਾਂ।
ਲੇਵਾ ਸੋਹਣਾ ਬਣਾ ਦਿੰਦੀ ਆ ਬਾਈ ਇਹ ਵੀ।
ਹੂੰ ਲੇਵਾ ਬਹੁਤ ਵਧੀਆ ਬਣਾਉਂਦੀ ਹੈ ਜੀ।
ਠੀਕ ਆ ਗੱਲ। ਆ ਲੇਵਾ ਬਾਈ ਕਹਿੰਦਾ ਬਿਲਕੁਲ ਬਣਾ ਦੂਗੀ ਸਾਫ ਸੁਥਰਾ। ਤੇ ਥਣ ਲੱਗਿਆ ਕੱਲਾ ਕੱਲਾ, ਉਹ ਮੈਂ ਤੁਹਾਨੂੰ ਇੱਥੇ ਤੋਂ ਚੈੱਕ ਕਰਾ ਦਿੰਦਾ, ਇੱਥੋਂ ਚੈੱਕ ਕਰ ਸਕਦੇ ਹੋ। ਕੱਲਾ ਕੱਲਾ ਥਣ ਆ ਮੁੱਠੀ ਦੇ ਆਕਾਰ ਵਾਲਾ। ਚਵਾਈ ਦੀ ਬਾਈ ਕਹਿੰਦਾ ਰਹੂਗੀ ਸੌ ਦਾ ਸੌ, ਹਾਈਟ ਰਹੂਗੀ ਮੀਡੀਅਮ। ਤੇ ਦੁੱਧ ਕਿੰਨਾ ਕੁ ਲੰਮਾ ਟਾਈਮ ਦਿੰਦੀ ਆ ਬਾਈ ਇਹ?
ਦੁੱਧ ਜੀ ਇਹ ਵਧੀਆ ਕਰਦੇ, ਢਾਈ ਤਿੰਨ ਕੁ ਮਹੀਨੇ ਪਹਿਲਾਂ ਛੱਡ ਦੇਣਾ ਜੀ ਬਸ। ਹਾਂ, ਢਾਈ ਤਿੰਨ ਮਹੀਨੇ, ਹਾਂ, ਆਪ ਤੋਂ ਛੱਡ ਦੇ ਜੀ ਇਹਨੂੰ।
ਠੀਕ ਆ, ਵੀ ਆਪ ਤੋਂ ਛੱਡਦੇ ਆ। ਇਹਦਾ ਕੀ ਰੇਟ ਜਾ ਰਹੂਗਾ ਵੇਚਣ ਵਾਲਾ ਜਾਇਜ਼ ਜਿਹਾ ਰੇਟ ਜਮੀ
ਇਹਦਾ ਇੱਕ ਪੰਤਾਲੀ ਮੁੱਲ ਹੈ।
ਫਿਕਸ ਜੇ ਕਿੰਨੇ ਲੈ ਲਾਂਗੇ ਜਮੀ?
ਫਿਕਸ ਬਸ ਜੀ ਇੱਕ ਚਾਲੀ ਛੱਡ ਦਾਂਗੇ ਇਹਦਾ।
ਇੱਕ ਲੱਖ ਤੇ ਚਾਲੀ ਦੀ ਇਹ ਦੇ ਦਾਂਗੇ।
ਹਾਂ ਜੀ, ਹਾਂ ਜੀ।
ਦੁੱਧ ਚੋਇਆ ਸੋਲਾਂ ਲੀਟਰ, ਇੱਕ ਹਫਤਾ ਪੈਂਡਿੰਗ। ਇਹ ਕਿਹੜੇ ਸੀਮਨ ਤੋਂ ਗੱਭਣ ਆ ਬਾਈ?
ਇਹ ਵੀ ਅਰਜਨ ਕੁੰਗੜਾ ਦੇ ਦੋਵਾਂ ਦੇ ਇਕੱਠੇ ਭਰਾਏ ਹੋਏ ਜੀ, ਉਸੇ ਡਾਕਟਰ ਤੋਂ ਭਰਾਏ ਨੇ, ਇੱਕ ਦਿਨ ਭਰੇ ਹੋਏ ਨੇ ਦੋਵਾਂ ਦੇ ਜੀ।
ਇਹ ਵੀ ਅਰਜਨ ਤੋਂ। ਠੀਕ ਠੀਕ ਹੈ ਗੱਲ, ਇੱਕੋ ਦਿਨ ਸੀਮਨ ਲੱਗਿਆ।
ਹਾਂ, ਇੱਕੋ ਦਿਨ ਲੱਗੇ ਨੇ।
ਠੀਕ ਹੈ ਗੱਲ। ਜੇ ਕੋਈ ਨਿਰਭੈ ਬਾਈ ਜੋੜਾ ਲੈਂਦਾ ਹੋਇਆ,
ਜੋੜੇ 'ਚ ਵੀ ਬਸ ਮਾਨ ਤਾਨ ਕਰਦਾ ਜੀ, ਜੋੜਾ ਲੈਂਦੇ ਕੋਈ।
ਕਰ ਦਾਂਗੇ ਜੋੜੇ 'ਚ?
ਹਾਂ ਜੀ ਹਾਂ।
ਆ ਜੇ ਕੋਈ ਸੱਜਣ ਬਾਈ ਕਹਿੰਦਾ ਜੋੜਾ ਲੈਂਦਾ, ਜੋੜੇ 'ਚ ਵੀ ਮਾਨਤਾਨ ਹੋ ਜਾਊਗਾ। ਨੰਬਰ ਬੋਲ ਦਿਓ ਜੀ।
ਨੰਬਰ ਪਚਾਨਵੇਂ ਛੇ ਨੱਬੇ ਜੀ ਸੰਤਾਲੀ ਜ਼ੀਰੋ ਪੈਂਹਠ।
ਹਾਂਜੀ। ਪਚਾਨਵੇਂ ਛੇ ਨੱਬੇ ਸੰਤਾਲੀ ਜ਼ੀਰੋ ਪੈਂਹਠ ਬਾਈ ਦਾ ਨੰਬਰ ਆ, ਪਿੰਡ ਬੱਛੂਆਣਾ, ਤਹਿਸੀਲ ਬੁਢਲਾਡਾ ਮੰਡੀ ਤੇ ਜ਼ਿਲ੍ਹਾ ਮਾਨਸਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।